ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਦੁਨੀਆ ਤੇ ਜਿਉਂਦੇ ਹੋ ਪੰਜਾਬੀਓ, ਜੇ ਤੁਸੀਂ ਜਿਉਂ ਰਹੇ ਹੋ ਤਾਂ ਆਹ ਵੀਡੀਓ ਬੜੇ ਧਿਆਨ ਦੇ ਨਾਲ ਸੁਣੋ ਤੇ ਦੇਖੋ। ਜੇ ਨਿਊਜ਼ ਬੋਲਣ ਵਾਲਾ ਗਲਤ ਆ ਤਾਂ ਇਹਦੇ ਜੁੱਤੀਆਂ ਮਾਰੋ। ਜੇ ਪੰਜਾਬੀਓ ਤੁਸੀਂ ਗਲਤ ਹੋ ਤਾਂ ਫਿਰ ਤੁਸੀਂ ਆਪਣੇ ਜੁੱਤੀਆਂ ਖੁਦ ਹੀ ਮਾਰ ਲਵੋ। ਅੱਜ ਸਾਨੂੰ ਇਹ ਸ਼ਬਦ ਕਿਉਂ ਬੋਲਣੇ ਪੈ ਰਹੇ ਨੇ? ਪੂਰੀ ਦੁਨੀਆ ਤੇ ਪੰਜਾਬੀ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਬੜਾ ਪੈਸਾ ਇਕੱਠਾ ਕੀਤਾ, ਬੜਾ ਧਨ ਇਕੱਠਾ ਕੀਤਾ, ਬੜੀਆਂ ਚੌਧਰਾਂ ਇਕੱਠੀਆਂ ਕੀਤੀਆਂ ਨੇ। ਇੰਗਲੈਂਡ ਦੇ ਵਿੱਚ ਯੂਕੇ 'ਚ ਕਿੰਨੇ ਪੰਜਾਬੀ ਵਸਦੇ ਨੇ, ਫਿਰ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ, ਦੁਨੀਆ ਤੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਪੰਜਾਬੀ ਵਸਦੇ ਨੇ, ਜਿਹੜੇ ਕਹਿੰਦੇ ਨੇ ਅਸੀਂ ਬਹੁਤ ਹੀ ਜ਼ਿਆਦਾ ਤਰੱਕੀ ਕਰ ਲਈ ਆ, ਹਰ ਸ਼ਹਿਰ ਦੇ ਵਿੱਚ ਗੁਰਦੁਆਰਾ ਬਣਾਤਾ, ਪੂਰੀ ਦੁਨੀਆ ਤੇ ਗੁਰਦੁਆਰੇ ਹੀ ਗੁਰਦੁਆਰੇ ਬਣਾਤੇ, ਗੁਰਦੁਆਰੇ ਹੀ ਗੁਰਦੁਆਰੇ ਬਣਾਤੇ। ਕੀ ਤੁਸੀਂ ਗੁਰਦੁਆਰੇ ਬਣਾਉਣ ਵਾਲੇ ਹੋ? ਤੁਹਾਡੇ ਕੋਲੇ ਇਸ ਗੱਲ ਦਾ ਜਵਾਬ ਹੈਗਾ? ਜਿਹੜਾ ਸਵਾਲ ਤੁਹਾਨੂੰ ਪੁੱਛਣ ਜਾ ਰਹੇ ਆ, ਇਸ ਦਾ ਜਵਾਬ ਤੁਹਾਡੇ ਕੋਲੇ ਹੈਗਾ ਤਾਂ ਜ਼ਰੂਰ ਦਿਓ। ਪੰਜਾਬੀਓ, ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ ਕਿ ਬਹੁਤ ਮੱਲਾਂ ਮਾਰੀਆਂ ਨੇ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ ਕਲਗੀ ਤਾਂ ਛਡਵਾ ਨਹੀਂ ਸਕਦੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ ਕਲਗੀ, ਤੁਹਾਡੇ ਗੁਰੂ ਦੀ ਕਲਗੀ, ਜਿਨ੍ਹਾਂ ਨੇ ਤੁਹਾਨੂੰ ਖਾਲਸਾ ਨਾਂ ਦਿੱਤਾ, ਸਿੰਘ ਨਾਂ ਦਿੱਤਾ, ਉਹਨਾਂ ਦੀ ਕਲਗੀ ਤਾਂ ਬ੍ਰਿਟਿਸ਼ ਹਕੂਮਤ ਚੱਕ ਕੇ ਲੈ ਗਈ ਸੀ ਮਹਾਰਾਜਾ ਰਣਜੀਤ ਸਿੰਘ ਦੇ ਘਰੋਂ, ਮਹਿਲ ਚੋਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ ਕਲਗੀ, ਸੋਨੂੰ ਇਤਿਹਾਸ ਦਾ ਪਤਾ ਕਿ ਮੋਹਰਾਂ ਦੇ ਕੇ, ਪੈਸੇ ਦੇ ਕੇ ਖਰੀਦੀ ਸੀ। ਉਹ ਕਲਗੀ ਨੂੰ ਚੱਕ ਕੇ ਲੈ ਗਏ ਬ੍ਰਿਟਿਸ਼ ਹਕੂਮਤ ਵਾਲੇ, ਅੱਜ ਤੱਕਰ ਮਿਊਜ਼ੀਅਮ ਦੇ ਵਿੱਚ ਪਈ ਆ। ਕਿਸੇ ਪੰਜਾਬੀ ਨੇ ਦੁਨੀਆ ਤੇ ਕਿਸੇ ਨੇ ਵੀ ਅੱਜ ਤੱਕਰ ਕੋਈ ਧਰਨਾ ਲਾਇਆ, ਕੋਈ ਪਿੱਟ ਸਿਆਪਾ ਕੀਤਾ ਬ੍ਰਿਟਿਸ਼ ਹਕੂਮਤ ਦਾ ਵੀ ਸਾਡੇ ਗੁਰੂਆਂ ਦੀ ਕਲਗੀ ਦਿਓ ਬਈ, ਸਾਡੇ ਗੁਰੂਆਂ ਦੀ ਕਲਗੀ ਅਸੀਂ ਦਰਬਾਰ ਸਾਹਿਬ ਲਿਜਾ ਕੇ ਰੱਖਣੀ ਆ, ਉੱਥੇ ਸੰਗਤਾਂ ਦਰਸ਼ਨ ਕਰਨ? ਉਹ ਤੁਹਾਡੇ ਗੁਰੂਆਂ ਦੀ ਕਲਗੀ ਤਾਂ ਇੰਗਲੈਂਡ ਵਾਲੇ ਚੱਕ ਕੇ ਲੈ ਗਏ, ਅੱਜ ਤੱਕਰ ਤੁਸੀਂ ਛਡਵਾ ਨਹੀਂ ਸਕੇ, ਆਜ਼ਾਦ ਨਹੀਂ ਕਰਾ ਸਕੇ, ਪਰ ਤੁਸੀਂ ਖਾਲਿਸਤਾਨ ਜ਼ਰੂਰ ਬਣਾ ਲਓਗੇ, ਖਾਲਿਸਤਾਨ ਜ਼ਰੂਰ ਬਣਾ ਲਓਗੇ, ਵੋਟਾਂ ਪਵਾ ਕੇ ਬਣਾ ਲਓਗੇ। ਓਏ ਕਦੇ ਗੁਰੂਆਂ ਦੀ ਕਲਗੀ ਲਈ ਵੋਟਾਂ ਪਵਾਈਆਂ ਨੇ? ਕਦੇ ਗੁਰੂਆਂ ਦੀ ਕਲਗੀ ਦੇ ਲਈ ਇਕੱਠ ਕੀਤਾ ਜਿਨ੍ਹਾਂ ਨੇ ਤੁਹਾਨੂੰ ਨਾਂ ਦੇ ਮਗਰ ਸਿੰਘ ਤੇ ਖਾਲਸਾ ਲਾਉਣ ਨੂੰ ਦਿੱਤਾ?
ਕਦੇ ਸ਼੍ਰੋਮਣੀ ਕਮੇਟੀ ਨੇ ਧਰਨਾ ਕੋਈ ਏਦਾਂ ਦੇ ਮੁਜ਼ਾਹਰੇ ਪੂਰੀ ਦੁਨੀਆ ਤੇ ਸਿੱਖਾਂ ਨੇ ਕੀਤੇ ਨੇ ਵੀ ਗੁਰੂਆਂ ਦੀ ਕਲਗੀ ਸੜਵਾਉਣੀ ਆ? ਜੇ ਮੁਜ਼ਾਹਰੇ, ਜੇ ਰੌਲੇ ਪਾਉਣ ਦੁਨੀਆ ਤੇ ਸਿੱਖ, ਤਾਂ ਗੁਰੂਆਂ ਦੀ ਕਲਗੀ ਆਜ਼ਾਦ ਕਰਵਾ ਸਕਦੇ ਨੇ, ਜੋ ਕਿ ਬ੍ਰਿਟਿਸ਼ ਹਕੂਮਤ ਨੇ ਅੱਜ ਵੀ ਮਿਊਜ਼ੀਅਮ ਦੇ ਅੰਦਰ ਕੈਦ ਕਰ ਰੱਖੀ ਆ। ਤੁਹਾਡੇ ਗੁਰੂਆਂ ਦੀ ਕਲਗੀ, ਤੁਹਾਡੇ ਗੁਰੂਆਂ ਦੀ ਕਲਗੀ, ਤੁਹਾਡੇ ਗੁਰੂਆਂ ਦੀ ਕਲਗੀ, ਤੁਹਾਡੀ ਇੱਜ਼ਤ ਜੋ ਕਿ ਮਿਊਜ਼ੀਅਮ ਦੇ ਅੰਦਰ ਰੱਖ ਰੱਖੀ ਆ, ਕਦੇ ਸੜਵਾਈ ਆ ਤੁਸੀਂ? ਉਹ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਕਦੇ ਉਹ ਖੰਡੇ ਦੀ ਗੱਲ ਕੀਤੀ ਆ? ਉਹ ਤੁਸੀਂ ਤਾਂ ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡਾ ਸਮਝ ਕੇ ਝੰਡਿਆਂ ਤੇ ਲਾਈ ਫਿਰਦੇ ਹੋ। ਥੱਲੇ ਲਿਖ ਲੈਂਦੇ ਹੋ ਖਾਲਿਸਤਾਨ ਤੇ ਉੱਤੇ ਲੋਗੋ ਲਾਇਆ ਹੋਇਆ ਜਨਰਲ ਅਡਵਾਇਰ ਪਾਪੀ ਦਾ, ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਜੋ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਉਹ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਨੂੰ ਕੈਦ ਕਰ ਰੱਖਿਆ ਸ਼੍ਰੋਮਣੀ ਕਮੇਟੀ ਵਾਲੇ ਗੁੰਡਿਆਂ ਮਸਟੰਡਿਆਂ ਨੇ ਦਰਬਾਰ ਸਾਹਿਬ ਦੇ ਅੰਦਰ। ਉੱਥੇ ਇਤਿਹਾਸ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦਾ। ਕਦੇ ਉਹਦੀ ਗੱਲ ਕਰੀ ਆ ਪੰਜਾਬੀਓ? ਕਿੱਥੇ ਆ ਤੁਹਾਡੇ ਚ ਅਣਖ? ਕੌਣ ਆ ਗਲਤ? ਇਹ ਨਿਊਜ਼ ਬੋਲਣ ਵਾਲਾ ਗਲਤ ਆ ਤਾਂ ਜੁੱਤੀਆਂ ਮਾਰੋ। ਜੇ ਇੱਥੇ ਤੁਸੀਂ ਗਲਤ ਹੋ ਤਾਂ ਆਪਣੇ ਜੁੱਤੀਆਂ ਖੁਦ ਦੇ ਮਾਰੋ ਕਿ ਤੁਸੀਂ ਗਲਤ ਹੋ, ਪਰ ਇਤਿਹਾਸ ਨੇ, ਕੁਦਰਤ ਨੇ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਾ। ਗੱਲਾਂ ਜਿੱਡੀਆਂ ਮਰਜ਼ੀ ਮਾਰੀ ਜਾਓ ਸਟੇਜਾਂ ਤੋਂ, ਇੱਥੇ ਤੁਸੀਂ ਗਲਤ ਹੋ, ਗਲਤ ਹੋ, ਗਲਤ ਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।